ਇਹਨਾਂ ਵੱਲੋਂ ਇੱਕ ਤਾਂ ਬਾਲ ਘਰ ਬਣਾਇਆ, ਜਿਵੇਂ ਕੋਈ ਅਨਾਥ ਬੱਚੇ ਕੋਈ ਸੜਕ 'ਤੇ ਸੁੱਟ ਗਿਆ ਜਾਂ ਕਿਵੇਂ ਕਰ ਗਿਆ, ਉਹਨਾਂ ਲਈ ਬਾਲ ਘਰ ਬਣਾਇਆ। ਕੁਛ ਦੇਰ ਬਾਅਦ ਇਹਨਾਂ ਨੇ ਸਕੂਲ ਬੰਦ ਕਰਤਾ। ਹੁਣ ਪਤਾ ਨਹੀਂ ਵੀ ਉੱਥੇ ਕੀ ਬਣਾਇਆ, ਕੀ ਨਹੀਂ ਬਣਾਇਆ, ਉਹਦੇ ਬਾਰੇ ਆਪਾਂ ਨੌਲੇਜ, ਆਪਾਂ ਅੰਨੇ ਭਗਤ ਹੈ ਨਹੀਂ ਵੀ ਆਪਾਂ ਹਰ ਵਕਤ ਜਾਂਦੇ ਹਾਂ।
ਤਲਵੰਡੀ ਧਾਮ ਦੇ ਹੈੱਡ, ਉਹਨਾਂ ਦੀ ਇੱਕ ਵੀਡੀਓ, ਕਥਿਤ ਵੀਡੀਓ, ਜਿਸ ਵਿੱਚ ਉਹ ਗਲਤ ਅਵਸਥਾ ਦੇ ਵਿੱਚ ਕਿਸੇ ਲੇਡੀ ਨਾਲ ਪਾਏ ਗਏ ਸੀ।
ਠੇਸ ਜ਼ਰੂਰ ਪਹੁੰਚਦੀ ਹੈ ਜੀ, ਪਰ ਲੋਕ ਹਜੇ ਵੀ ਕਹਿੰਦੇ ਇਹ ਗਲਤ ਬਣੀ ਹੋਈ। ਕੀ ਕਹਿ ਸਕਦਾ ਹੁਣ ਆਪਾਂ, ਜਦ ਆਪਾਂ ਨੂੰ ਪਤਾ ਹੀ ਨਹੀਂ ਇਹਦੇ ਬਾਰੇ।
ਜਿਸ ਦੇ ਤਹਿਤ ਸਾਡੇ ਵੱਲੋਂ ਹੋਰ ਵੀ ਕਈ ਸੰਸਥਾਵਾਂ ਦੀ, ਹੋਰ ਕਈ ਲੋਕਾਂ ਦੀ ਇਸ ਵਿੱਚ ਦਰਖਾਸਤ ਆਈ ਹੈ, ਜਿਸ ਦਰਖਾਸਤ ਨੂੰ ਡਿਟੇਲ ਦੇ ਵਿੱਚ ਵਾਚ ਰਹੇ ਹਾਂ।
ਉਚਿਤ ਕਾਰਵਾਈ ਹੁੰਦੀ ਆ। ਪਿੰਡ ਵਾਲੇ ਤੋਂ ਅੰਨੇ ਭਗਤ ਆ ਜਿਹੜੇ, ਉਹ ਤਾਂ ਮਗਰੇ ਆ। ਕੁਛ ਬੰਦੇ ਇਉਂ ਕਹਿਣਗੇ ਵੀ ਜੋ ਪ੍ਰਸ਼ਾਸਨ ਨੇ ਕੀਤਾ ਠੀਕ ਕੀਤਾ।
ਬੀਤੇ ਦੋ ਕੁ ਦਿਨ ਪਹਿਲਾਂ ਦਾ ਵਾਕਿਆ ਦੱਸਿਆ ਜਾ ਰਿਹਾ ਹੈ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜੋ ਵਰਲਡ ਵਾਈਡ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਪਿੰਡ ਤਲਵੰਡੀ ਅ, ਖੁਰਦ ਦੇ ਵਿੱਚੋਂ ਇੱਕ ਵੀਡੀਓ ਵਾਇਰਲ ਹੁੰਦੀ ਹੈ, ਡੇਰਾ ਪੁਰੀ ਦੀ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਸੰਤ ਜਿਨ੍ਹਾਂ ਨੂੰ ਦੱਸਿਆ ਜਾ ਰਿਹਾ, ਉਹਨਾਂ ਦੀ ਵੀਡੀਓ ਵਾਇਰਲ ਹੋਈ ਤੇ ਹੁਣ ਪਿੰਡ ਦੇ ਵਿੱਚ ਪਹੁੰਚੇ ਹਾਂ ਤੇ ਸਰਪੰਚ ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ। ਸਰ, ਇਹ ਜਿਹੜਾ ਡੇਰਾ ਹੈ ਇੱਥੇ ਕਦੋਂ ਦਾ ਮੌਜੂਦ ਹੈ?
ਮੇਰੀ ਉਮਰ ਜੀ ਸੱਤਰ ਸਾਲ ਹੈ। ਇਹ ਸਾਡੀ ਸੁਰਤ ਤੋਂ ਪਹਿਲਾਂ ਦਾ ਡੇਰਾ ਚੱਲਦਾ। ਸਾਡੀ ਸੁਰਤ ਵਿੱਚ ਇਸ ਡੇਰੇ 'ਤੇ ਗੱਦੀ ਨਸ਼ੀਨ ਸਵਾਮੀ ਗੰਗਾਨੰਦ ਜੀ ਹੁੰਦੇ ਸੀ। ਉਹ ਚਿੱਪੀ ਹੱਥ 'ਚ ਫੜੀ ਹੁੰਦੀ, ਘਰ ਘਰ ਆ ਕੇ ਰੋਟੀ ਖਾ ਕੇ ਆਪਦਾ ਆਪਦੀ ਛੋਟੀ ਜਿਹੀ ਕੁਟੀਆ ਹੁੰਦੀ ਸੀ, ਉੱਥੇ ਚਲੇ ਜਾਂਦੇ ਸੀ।
ਤੇ ਇੱਕ ਛੋਟੀ ਜਿਹੀ ਕੁਟੀਆ ਸੀਗੀ ਉਦੋਂ, ਹੁਣ ਕਿੰਨਾ ਕੁ ਵੱਡਾ ਏਰੀਆ ਦੇ ਵਿੱਚ ਜਿਹੜਾ ਡੇਰਾ ਫੈਲਿਆ ਹੋਇਆ?
ਹੁਣ ਤਾਂ ਬਹੁਤ ਵੱਡਾ ਏਰੀਆ ਬਣ ਗਿਆ। ਉਹ ਤੋਂ ਬਾਅਦ ਉਹ ਸੁਰਗਵਾਸ ਹੋ ਗਏ, ਇਹਨਾਂ ਦੇ ਹੱਥਾਂ ਮਤਲਬ ਕਮਾਨ ਆ ਗਈ। ਉਹ ਤੋਂ ਬਾਅਦ ਸਮੇਂ ਨਾਲ ਵੱਧਦਾ ਗਿਆ, ਹੁਣ ਤਾਂ ਬਹੁਤ ਵੱਡਾ ਵਾ। ਮੈਂ ਹੁਣ ਕਹਿ ਨਹੀਂ ਸਕਦਾ ਵੀ ਕਿੰਨੇ ਕਿੱਲਿਆਂ 'ਚ। ਤੁਸੀਂ ਜਾਓਗੇ ਦੇਖ ਲਿਓ, ਚੈੱਕ ਕਰ ਲਿਓ ਆਪਦਾ। ਹਾਂਜੀ।
ਤੇ ਕਿਹੜੇ ਕਿਹੜੇ ਚੰਗੇ ਕੰਮ ਵੀ ਕੀਤੇ ਜਾ ਰਹੇ ਸੀ ਇਹਨਾਂ ਵੱਲੋਂ?
ਇਹਨਾਂ ਵੱਲੋਂ ਇੱਕ ਤਾਂ ਬਾਲ ਘਰ ਬਣਾਇਆ, ਜਿਵੇਂ ਕੋਈ ਅਨਾਥ ਬੱਚੇ ਕੋਈ ਸੜਕ 'ਤੇ ਸੁੱਟ ਗਿਆ ਜਾਂ ਕਿਵੇਂ ਕਰ ਗਿਆ, ਉਹਨਾਂ ਲਈ ਬਾਲ ਘਰ ਬਣਾਇਆ ਹੋਇਆ।
ਜੀ।
ਉੱਥੇ ਵੀ ਮਤਲਬ ਟਰਸਟ ਬਣਾਇਆ ਹੋਇਆ ਇਹਨਾਂ ਦਾ, ਉਹਨਾਂ ਉੱਥੇ ਵੀ ਚੱਲਦਾ ਸੀ। ਸਕੂਲ ਵੀ ਬਹੁਤ ਵਧੀਆ ਚੱਲਿਆ, ਇੱਕ ਸਕੂਲ ਬਣਾਇਆ ਸੀਗਾ ਬੱਚਿਆਂ ਲਈ। ਉਹ ਤੋਂ ਬਾਅਦ ਕੁਛ ਦੇਰ ਬਾਅਦ ਇਹਨਾਂ ਨੇ ਸਕੂਲ ਬੰਦ ਕਰਤਾ। ਹੁਣ ਪਤਾ ਨਹੀਂ ਵੀ ਉੱਥੇ ਕੀ ਬਣਾਇਆ, ਕੀ ਨਹੀਂ ਬਣਾਇਆ, ਉਹਦੇ ਬਾਰੇ ਆਪਾਂ ਨੌਲੇਜ, ਆਪਾਂ ਅੰਨੇ ਭਗਤ ਹੈ ਨਹੀਂ ਵੀ ਆਪਾਂ ਹਰ ਵਕਤ ਜਾਂਦੇ ਹਾਂ।
ਜੀ।
ਨਾ।
ਤੇ ਅ, ਕਿੰਨੇ ਕੁ ਸੰਗਤ ਰੋਜ਼ ਪਹੁੰਚਦੀ ਹੈ ਉੱਥੇ?
ਇੰਨਾ ਕੋਈ ਪਤਾ ਨਹੀਂ, ਸੰਗਤ ਆਉਂਦੀ ਹੈ, ਜਾਂਦੀ ਰਹਿੰਦੀ ਹੈ, ਆਉਂਦੀ ਰਹਿੰਦੀ ਹੈ ਜੀ, ਜਾਂਦੀ ਰਹਿੰਦੀ ਹੈ।
ਜੀ, ਬਾਹਰੋਂ ਵੀ ਲੋਕ ਦੂਰੋਂ ਦੂਰੋਂ?
ਪਰ ਉਹ ਬਹੁਤ ਦੂਰੋਂ ਆਉਂਦੇ ਆ।
ਤੇ ਇੱਕ ਜਿਹੜੀ ਸੋਸ਼ਲ ਮੀਡੀਆ ਤੇ ਹੁਣ ਵੀਡੀਓ ਜਿਹੜੀ ਵਾਇਰਲ ਹੋਈ ਹੈ, ਕਾਫੀ ਅ, ਚਰਚਾ ਦਾ ਵਿਸ਼ਾ ਹੀ ਬਣ ਚੁੱਕੀ ਹੈ ਤੇ ਅ, ਸਮੇਂ ਟਾਈਮ ਟੂ ਟਾਈਮ ਕਈ ਇੱਦਾਂ ਦੇ ਜਿਹੜੇ ਬਾਬਿਆਂ ਦੀ ਵੀਡੀਓਜ਼ ਵਾਇਰਲ ਹੁੰਦੀ ਹੈ, ਜਿਸ ਕਰਕੇ ਲੱਖਾਂ ਦੀ ਤਾਦਾਦ ਦੇ ਵਿੱਚ ਜੋ ਸੰਗਤ ਜੁੜੀ ਹੁੰਦੀ ਹੈ, ਉਹਨਾਂ ਨੂੰ ਆਸਥਾ ਤੇ ਕਾਫੀ ਠੇਸ ਪਹੁੰਚਦੀ ਹੈ। ਤੇ ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਠੇਸ ਜ਼ਰੂਰ ਪਹੁੰਚਦੀ ਹੈ ਜੀ, ਪਰ ਲੋਕ ਹ- ਹਜੇ ਵੀ ਕਹਿੰਦੇ ਇਹ ਗਲਤ ਬਣੀ ਹੋਈ ਹੈ। ਕੀ ਕਹਿ ਸਕਦੇ ਹੁਣ ਆਪਾਂ, ਜਦ ਆਪਾਂ ਨੂੰ ਪਤਾ ਹੀ ਨਹੀਂ ਇਹਦੇ ਬਾਰੇ। ਠੀਕ ਹੈ ਜੀ। ਇਹ ਪ੍ਰਸ਼ਾਸਨ ਨੇ ਆ ਉਹ ਚੈੱਕ ਕਰੇ, ਚੈੱਕ ਕਰਕੇ ਲੋਕਾਂ ਸਾਹਮਣੇ ਇਹਦੀ ਅਸਲੀਅਤ ਸਾਹਮਣੇ ਲਿਆਵੇ।
ਜੀ, ਤੇ ਅ, ਉਚਿਤ ਕਾਰਵਾਈ ਹੁੰਦੀ ਹੈ ਤਾਂ ਫਿਰ ਪਿੰਡ ਵਾਲਿਆਂ ਦਾ ਕੀ ਸਮਰਥਨ ਰਹੂਗਾ?
ਉਚਿਤ ਕਾਰਵਾਈ ਹੁੰਦੀ ਆ, ਪਿੰਡ ਵਾਲੇ ਤੋਂ ਅੰਨੇ ਭਗਤ ਆ ਜਿਹੜੇ, ਉਹ ਤਾਂ ਮਗਰੇ ਆ। ਕੁਝ ਬੰਦੇ ਇਉਂ ਕਹਿਣਗੇ ਵੀ ਜੋ ਪ੍ਰਸ਼ਾਸਨ ਨੇ ਕੀਤਾ ਠੀਕ ਕੀਤਾ।
ਤੇ ਹੁਣ ਜਿਹੜੇ ਅ, ਅ, ਗੱਦੀ ਨਸ਼ੀਨ ਨੇ, ਉਹ ਹੁਣ ਵੀ ਮੌਜੂਦ ਨੇ ਜਾਂ ਫਰਾਰ ਦੱਸੇ ਜਾ ਰਹੇ ਆ?
ਇੱਥੇ ਹੈ ਨਹੀਂ ਜੀ, ਫਰਾਰ ਆ।
Ludhiana ਦਿਹਾਤੀ ਦੇ ਥਾਣਾ ਮੁੱਲਾਪੁਰ ਦਾਖਾ ਵਿਖੇ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਸ ਦੇ ਤਹਿਤ ਇੱਕ ਹਰਦੀਪ ਸਿੰਘ ਨਾਮ ਦਾ ਸ਼ਖਸ, ਜੋ ਕਿ ਅ, ਤਲਵੰਡੀ ਧਾਮ ਡੇਰੇ ਦਾ ਆਪਣੇ ਆਪ ਨੂੰ ਸ਼ਰਧਾਲੂ ਦੱਸਦਾ ਵਾ, ਉਸਨੇ ਅੱਗੇ ਸ਼ਿਕਾਇਤ ਕੀਤੀ ਸੀ ਕਿ ਤਲਵੰਡੀ ਧਾਮ ਦੇ ਹੈੱਡ ਉਹਨਾਂ ਦੀ ਇੱਕ ਵੀਡੀਓ, ਕਥਿਤ ਵੀਡੀਓ, ਜਿਸ ਵਿੱਚ ਉਹ ਅ, ਗਲਤ ਅ, ਅ, ਅਵਸਥਾ ਦੇ ਵਿੱਚ ਕਿਸੇ ਲੇਡੀ ਨਾਲ ਪਾਏ ਗਏ ਸੀ, ਉਸ ਲੇਡੀ ਵੀਡੀਓ ਦੇ ਨਾਲ ਸਾਡੇ ਕੋਲ ਪੇਸ਼ ਹੋਏ ਸੀਗੇ, ਜਿਸ ਦੇ ਤਹਿਤ ਅਸੀਂ ਉਸ ਦੇ ਬਿਆਨਾਂ ਤੇ ਦੋ ਸੌ ਨੜਿਨਵੇਂ ਬੀ ਐਨ ਐਸ, ਜੋ ਕਿ ਦੋ ਸੌ ਪਚਾਨਵੇਂ ਏ ਆਈ ਪੀ ਸੀ ਸੀ, ਧਾਰਮਿਕ ਭਾਵਨਾ ਨੂੰ ਭੜਕਾਉਣ ਦੀ ਇੱਕ ਪਰਚਾ ਦਰਜ ਕੀਤਾ ਵਾ, ਜਿਸ ਦੇ ਤਹਿਤ ਸਾਡੇ ਵੱਲੋਂ ਹੋਰ ਵੀ ਕਈ ਸੰਸਥਾਵਾਂ ਦੀ, ਹੋਰ ਕਈ ਲੋਕਾਂ ਦੀ ਇਸ ਵਿੱਚ ਦਰਖਾਸਤ ਆਈ ਹੈ, ਜਿਸ ਦਰਖਾਸਤ ਨੂੰ ਡਿਟੇਲ ਦੇ ਵਿੱਚ ਵਾਚ ਰਹੇ ਹਾਂ ਤੇ ਇਨਵੈਸਟੀਗੇਸ਼ਨ ਦੇ ਦੌਰਾਨ ਹੀ ਕਲੀਅਰ ਕਰ ਸਕਦੇ ਹਾਂ ਤੇ ਅੱਗੇ ਜੇ ਇਹਦੇ ਵਿੱਚ ਕੋਈ ਪ੍ਰੋਗਰੈਸ ਹੁੰਦਾ ਵਾ ਤੁਹਾਨੂੰ ਤੁਹਾਨੂੰ ਦੱਸ ਦਿੱਤਾ ਜਾਊਗਾ ਜੀ।
ਇਹ ਸੀਗੇ ਸਰਪੰਚ ਤਲਵੰਡੀ ਖੁਰਦ ਅ, ਦੇ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੀ ਪ੍ਰਸ਼ਾਸਨ ਵੱਲੋਂ ਕਾਰਵਾਈ ਕਰਵਾਉਣੀ ਚਾਹੀਦੀ ਹੈ, ਜੋ ਵੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਊਗੀ ਉਹ ਸਿਰ ਮੱਥੇ ਹੋਊਗੀ। ਬਟ ਦੇਖਿਆ ਜਾ ਸਕਦਾ ਹੈ ਕਿ ਸਮੇਂ ਸਿਰ ਕਾਫੀ ਇੱਦਾਂ ਦੇ ਜਿਹੜੇ ਡੇਰਾ ਨਸ਼ੀਨ ਜਿਹੜੇ ਬਾਬਾ ਨੇ, ਉਹਨਾਂ ਦੀ ਵੀਡੀਓਜ਼ ਵਾਇਰਲ ਹੁੰਦੀਆਂ ਨੇ ਤੇ ਕਾਫੀ ਜਿਹੜੇ ਤਾਦਾਦ ਦੇ ਵਿੱਚ ਜਿਹੜੇ ਸੰਗਤ ਹੁੰਦੀ ਹੈ, ਉਹਨਾਂ ਦੇ ਦਿਲ ਦੀ ਆਸਥਾ 'ਤੇ ਕਾਫੀ ਬੜੀ ਚੋਟ ਲੱਗਦੀ ਹੈ। ਤੇ ਅ, ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਹਾਂ ਕਿ ਇਸ ਖਬਰ ਦੇ ਵਿੱਚ ਜਾਂ ਇਸ ਕਹਾਣੀ ਦੇ ਵਿੱਚ ਕੀ ਨਵਾਂ ਮੋੜ ਆਉਂਦਾ ਹੈ। ਜੋ ਵੀ ਅਪਡੇਟ ਹੋਊਗੀ, ਤੁਹਾਡੇ ਨਾਲ ਅਪਡੇਟ ਲੈ ਕੇ ਰੂਬਰੂ ਹੋਵਾਂਗੇ। ਦੇਖਦੇ ਰਹੋ Ludhiana live.